ਪੂਰੇ ਆਏ ਸਾਰੇ ਪੋਰਟਸ ਨਾਲ ਇਕੱਠੇ ਹੋ ਕੇ ਸਾਰੇ ਐਡਮਿਨਿਸਟ੍ਰੇਸ਼ਨ ਨਾਲ ਆ ਕੇ ਅੱਜ ਅਸੀਂ ਦੀ ਜਿਹੜਾ ਹੈਗਾ ਡਿਮੋਲਿਸ਼ ਕੀਤਾ ਹੈ ਜਿਹੜਾ ਤੁਸੀਂ ਦੇਖ ਰਹੇ ਹੋ ਆਲਰੇਡੀ ਤੁਸੀਂ ਦੇਖਿਆ ਹੈਗਾ ਸੋ ਮੇਰੀ ਸਾਰਿਆਂ ਨੂੰ ਪ੍ਰੈਸ ਦੇ ਰਾਈ ਇਹਹੀ ਵੀ ਹੈ ਕਿ ਆਪਾਂ ਜੋ ਇਹ ਵਾਰੰਗੇ ਸਟਰੱਗ ਹੈ ਇਹਦੇ ਚ ਜਿਹੜਾ ਹੈਗਾ ਪਬਲਿਕ ਨੂੰ ਤੇ ਪ੍ਰੈਸ ਨੂੰ ਆਪਣਾ ਜਿਹੜਾ ਹੈਗਾ ਸਾਥ ਇੱਕ ਮਿਲ ਕੇ ਚੱਲਣਾ ਚਾਹੀਦਾ ਹੈ ਜਦੋਂ ਆਪਾਂ ਸਾਰੇ ਇਕੱਠੇ ਮਿਲ ਕੇ ਚੱਲਾਂਗੇ ਫਿਰ ਹੀ ਆਪਾਂ ਜਿਹੜੀ ਹੈਗੀ ਹੈ ਇਸ ਕੋਰ ਨੂੰ ਕੱਟ ਸਕਾਂਗੇ ਕਿਉਂਕਿ ਕੱਲੀ ਪੁਲਿਸ ਨਾਲ ਜਾਂ ਕੱਲਾ ਕਿਸੇ ਦੇ ਨਾਲ ਅੱਜ ਤੱਕ ਵੀ ਜਿਹੜੀ ਹੈਗੀ ਆ ਮਹਿੰਮ ਕਾਮਯਾਬ ਨਹੀਂ ਹੋਈ ਜਦ ਤੱਕ ਲੋਕ ਤੇ ਸਾਰੇ ਆਪਾ ਪ੍ਰੈਸ ਆ ਕੇ ਇਕੱਠੇ ਨਹੀਂ ਹੁੰਦੇ ਇੱਕ ਪਲੇਟਫਾਰਮ 'ਚ ਸੋ ਪ੍ਰੈਸ ਵੀ ਪ੍ਰੋਫੈਸੀ ਜਿਹੜਾ ਚਲ ਰਿਹਾ ਹਾਂ ਜੀ ਇਹ ਦੋਨੋਂ ਦੀ ਇਕੱਠੀ ਸੀਗੀ ਜੀ ਪਾਰਟਨਰ ਸੀਗੇ ਇਹ ਤੇ ਇਸ ਕਰਕੇ ਇਹਨਾਂ ਦਾ ਜਿਹੜਾ ਹੈਗਾ ਜਦੋਂ ਪਤਾ ਲੱਗਿਆ ਵੀ ਇਹ ਚੱਲ ਰਿਹਾ ਨਸ਼ਿਆਂ ਦੇ ਮਹਿੰਮ ਦੌਰਾਨ ਤਾਂ ਉਸ ਟਾਈਮ ਇਹ ਜਿਹੜਾ ਹੈਗਾ ਉਦੋਂ ਦਾ ਲਾਭ ਤਾਂ ਹੋਇਆ ਬੈਗ ਸੋ ਇਸ ਕਰਕੇ ਅੱਜ ਜਿਹੜਾ ਅਸੀਂ ਇਹਨੂੰ ਡਿਮੋਲਿਸ਼ ਕੀਤਾ ਤੇ ਐਂ ਸਾਡੀ ਇਹ ਮਹਿੰਮ ਚੱਲਦੀ ਰਹੂਗੀ ਜਿਹਨੇ ਜਿਹੜੇ ਜਿਹੜੇ ਸਮਗਲਰਸ ਨੇ ਕੂਰੀਅਰਸ ਨੇ ਮਨਨ ਨੂੰ ਇਹੀ ਜ਼ਾਇਤਾ ਕਿ ਉਹ ਸਰੈਂਡਰ ਕਰ ਦੇ ਨਹੀਂ ਤਾਂ ਅਦਰਵਾਈਜ਼ ਜਿਹੜਾ ਹੈਗਾ ਇਹਦਾ ਰਿਜ਼ਲਟ ਜਿਹੜਾ ਹੈਗਾ ਉਹ ਚੰਗਾ ਨਹੀਂ ਹੋਊਗਾ ਅਸੀਂ ਨਹੀਂ ਚਾਹੁੰਦੇ ਹੈਗੇ ਕਿਸੇ ਨੂੰ ਜਿਹੜਾ ਹੈਗਾ ਉਹ ਖਿਲਾਫ ਕਾਰਵਾਈ ਕਰਨ ਪਰ ਮੌਕਾ ਜ਼ਰੂਰ ਦਿੱਤਾ ਗਿਆ ਸੋ ਇਸ ਕਰਕੇ ਹੁਣ ਬਹੁਤ ਜ਼ਿਆਦਾ ਜਿਹੜਾ ਹੈਗਾ ਮੌਕਾ ਨਹੀਂ ਮਿਲਣਾ ਹੁਣ ਅਸੀਂ ਜਿਹੜਾ ਹੈਗਾ ਇਸ ਨੂੰ ਬਹੁਤ ਸਖਤੀ ਨਾਲ ਲੈ ਰਹੇ ਆਂ ਤੇ ਇਸ ਮੁਹਿੰਮ ਨੂੰ ਇਹੀ ਕੰਟੀਨਿਊ ਰੱਖਣਾ ਹੈ ਸਰਬ ਸਮਾਜ ਦਾ ਸਹਿਯੋਗ ਕਿਸ ਤਰ੍ਹਾਂ ਲਿਆ ਜਾ ਰਿਹਾ ਹੈ ਪੁਲਿਸ ਨੂੰ ਸਮਾਜ ਦਾ ਸਹਿਯੋਗ ਬਹੁਤ ਮਿਲ ਰਿਹਾ ਜੀ ਤੁਸੀਂ ਇੱਕ ਗੱਲ ਦੇਖਣ ਚਾਹੀਏ ਕਿ ਜਦੋਂ ਦੀ ਇਹ ਮੁਹਿੰਮ ਚੱਲੀ ਆ ਇੱਕ ਮਾਰਚ ਤੋਂ ਇਹਦਾ آغاز ਹੋਇਆ ਤੇ ਤੁਸੀਂ ਜੇ ਸਾਡੀ ਸਾਨੂੰ ਕੋਈ ਆ ਕੇ ਦੱਸਦਾ ਸੀਗਾ ਵੀ ਇੱਥੇ ਨਸ਼ਾ ਵਿਕਦਾ ਇੱਥੇ ਆ ਤਾਂ ਉਹ ਸਿਰਫ ਕੁਝ ਪਰਸੈਂਟ ਸੀ ਤੇ ਹੁਣ ਉਹਦੀ ਰਾਈਜ਼ 50% ਤੋਂ ਵੀ ਉੱਪਰ ਹੋ ਗਿਆ ਆਲਮੋਸਟ 80% ਸਾਡੇ ਫੋਨ ਜਿਹੜੇ ਹੈਗੇ ਆ ਮੈਸੇजेस ਜਿਹੜੇ ਕੰਟੀਨਿਊ ਆ ਰਹੇ ਆ ਤੇ ਸਾਡੀ ਜਿਹੜੀ ਡਰਗ ਅਗੇਂਸਟ ਜਿਹੜੀ ਸੇਫ ਪੰਜਾਬ ਐਪ ਬਣੀ ਆ ਪੰਜਾਬ ਗਵਰਨਮੈਂਟ ਵੱਲੋਂ ਤੁਸੀਂ ਦੇਖੋ ਉਹਦੇ ਚ ਇੰਨੀ ਜ਼ਿਆਦਾ ਮਤਲਬ 3 ਟਾਈਮਸ ਇਨਫੋਰਮੇਸ਼ਨ ਆਉਣ ਲੱਗੀ ਸੋ ਜੇ ਇੰਨੀ ਇਨਫੋਰਮੇਸ਼ਨ ਆ ਰਹੀ ਹੈ ਸਾਡੇ ਸਰਪੰਚ ਪੰਚੀ ਆ ਕੇ ਦੱਸਣ ਲੱਗੇ ਆਮ ਲੋਕ ਆ ਕੇ ਦੱਸਣ ਲੱਗੇ ਐਂਡ ਕਈ ਤਾਂ ਮਤਲਬ ਨੋ ਡਾਊਟ ਆਪਣੇ ਸਾਰੇ ਤਰ੍ਹਾਂ ਦੇ ਬੰਦੇ ਕਈ ਵਾਰ ਕਿਸੇ ਦਾ ਲੱਗਦੀ ਹੁੰਦੀ ਹੈ ਤਾਂ ਵੀ ਦੱਸ ਦਿੰਦੇ ਪਰ ਅਸੀਂ ਪ੍ਰੋਪਰ ਵੈਰੀਫਾਈ ਕਰਦੇ ਆ ਬਟ ਸਟਿਲ ਜਿਹੜੀਆਂ ਉਹਨਾਂ ਨੇ ਟਿਪਸ ਦਿੱਤੀਆਂ ਨੇ ਉਹ ਆਲਮੋਸਟ ਜਿਹੜੀਆਂ ਹੈਗੀਆਂ ਉਹ ਸਹੀ ਸਾਬਤ ਨੇ ਠੀਕ ਹੈ